ਵੀ ਸਵੇਰੇ ਕਿਸਾਨ ਗਏ ਕਿ ਸਾਨੂੰ ਡਾਇਆ ਖਾਦ ਜਿਹੜੀ ਆ, ਅਜਨਾਲੇ ਸ਼ਹਿਰ ਦੇ ਵਿੱਚ ਕੋਈ ਕਹਿੰਦਾ ਜੀ ਸਾਨੂੰ 1800 ਦੀ ਬੋਰੀ ਦੇਂਦੇ, ਕੋਈ ਕਹਿੰਦਾ ਜੀ 2000 ਦੀ ਬੋਰੀ। ਸਾਦੀ
ਨਹੀਂ ਨਹੀਂ ਸਰ, ਇਸ ਤਰ੍ਹਾਂ ਦੀ ਨਹੀਂ ਕੋਈ ਗੱਲ ਹੈਗੀ ਸਰ।
Last Warning ਜੇ ਆਪ ਦੇਣਾ ਹੈ। ਮੈਂ ਤਾਂ ਹੀ ਆਇਆ ਕਿ ਸ਼ਿਕਾਇਤ ਆਈ। ਮੈਂ ਦੂਜੀਆਂ ਦੁਕਾਨਾਂ ਤੇ ਵੀ ਚੱਲਿਆ, ਸਮਝਦੇ ਕਿ ਇੱਕ ਜਿਹੜਾ ਦੇਖੋ ਤੁਹਾਡੇ ਸਾਹਮਣੇ ਕਿਸਾਨ ਕੀ ਕਹਿਣ ਦੇ, ਔਰ ਜਿਹੜਾ ਦੂਜਾ ਮਾਲ ਤੁਹਾਨੂੰ ਦੇ ਰਹੀਆਂ ਕੰਪਨੀਆਂ, ਬਿਲਕੁਲ ਕਿਸੇ ਕਿਸਾਨ ਨੂੰ ਨਹੀਂ ਦੇਣਾ। ਤੁਸੀਂ ਲਓ ਨਾ ਲਓ, ਜੇ ਮੈਨੂੰ ਕਿਸੇ ਕਿਸਾਨ ਨੇ ਕਹਿ ਦਿੱਤਾ ਜੀ ਸਾਨੂੰ ਜਬਰੀ ਉਹਨਾਂ ਨੇ ਦੂਜਾ ਮਾਲ ਦਿੱਤਾ, ਸਰ ਤਾਂ ਵੀ ਕਾਰਵਾਈ ਕਰ ਦੇਣੀ।
ਠੀਕ ਹੈ ਸਰ।
ਜਿਹੜਾ ਦੁਕਾਨ ਵਾਲਾ ਦੂਜਾ ਮਾਲ ਦਿੰਦਾ ਜੱਟ ਨੂੰ, ਉਸੇ ਵੇਲੇ ਉਹਦੇ ਖਿਲਾਫ ਕਾਰਵਾਈ ਕਰ। ਠੀਕ ਹੈ ਨਾ? ਹਾਂ, ਬਸ ਮੈਂ ਤੁਹਾਨੂੰ ਬੇਨਤੀ ਕਰਦਾ, ਮੁੜ ਕੇ ਸਾਨੂੰ ਮਜਬੂਰ ਨਾ ਕਰੇ। ਹਾਂ ਬਸ, ਹਾਂ ਹਾਂ ਹਾਂ। ਚਲੋ ਚਲੋ। ਸਤਿ ਸ਼੍ਰੀ ਅਕਾਲ ਜੀ। ਇਹਨਾਂ ਕੋਲ ਦਵਾਈਆਂ ਵੀ ਤੇ ਖਾਦਾਂ।
ਬਿਲਕੁਲ ਸਰ, ਇਹਨਾਂ ਦਾ ਸਰ।
ਹਾਂ, ਕੋਈ ਨਹੀਂ, ਕੋਈ ਨਹੀਂ, ਕੋਈ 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 ਨਾ। ਇਹਨਾਂ ਨੂੰ ਅੱਗੇ ਆਪਾਂ ਵਾਰਨਿੰਗ ਦਿੱਤੀ ਹੈ।
ਬਿਲਕੁਲ ਸਰ, ਹਰ ਸੀਜ਼ਨ 'ਚ ਸਰ ਇਹਨਾਂ ਨੂੰ ਕਹੀਦਾ ਕਿ ਤੁਸੀਂ ਗਲਤ ਕੰਮ ਨਹੀਂ ਕਰਨਾ, ਜੇ ਗਲਤ ਕਰੋ ਤਾਂ ਅਸੀਂ ਸਰ ਇਹਨਾਂ ਦੇ ਸੈਂਪਲ ਹੀ ਭਰੀਦੇ ਰੂਟੀਨ 'ਚ, ਜੋ ਸਾਡਾ ਸੀਡ ਦਾ, ਖਾਦ ਦਾ, ਦਵਾਈਆਂ ਦਾ ਸਾਰਾ ਕੁਝ ਕਰੀਦਾ।
ਹਾਂ ਹਾਂ,
ਸੈਂਪਲ ਫੇਲ ਵੀ ਹੁੰਦੇ ਇਹਨਾਂ ਦਾ, ਗਾਂਹ ਫਿਰ ਰੀਟੈਸਟਿੰਗ ਸਰ ਕਈ ਵਾਰ ਪਾਸ ਕਰਵਾ ਦਿੰਦੇ ਆ।
ਨਹੀਂ ਨਹੀਂ, ਪਾਸ ਕਿੱਦਾਂ ਕਰਵਾਉਣਾ ਮੈਨੂੰ ਦੱਸੋ ਜਦੋਂ ਫੇਲ ਹੋ ਜਾਂਦੇ।
ਠੀਕ ਹੈ ਸਰ, ਕੋਈ ਨਹੀਂ ਸਰ, ਅਸੀਂ ਠੀਕ ਹੈ।
ਹਾਂ, ਇਹਨਾਂ ਲੋਕ ਲਾਓ ਇਹਨਾਂ ਦੁਕਾਨਾਂ ਤੇ। ਸਰ ਕਿਸਾਨ ਨੂੰ ਕਿਉਂ ਮਹਿੰਗੀਆਂ ਚੀਜ਼ਾਂ ਦੇ ਰਹੇ? ਹੜ੍ਹ ਆਏ ਆ ਤੇ ਲੋਕ ਵੇਖੋ ਕਿੱਦਾਂ ਇੱਦਾਂ ਖਾਦਾਂ ਮਹਿੰਗੀਆਂ ਦੇਈ ਜਾਂਦੇ ਆ।
ਬਿਲਕੁਲ ਸਰ, ਸਰ ਇਹ ਫੇਰ ਨਹੀਂ ਪਰਵਾਹ ਕਰਦੇ। ਠੀਕ
ਹਾਂ, ਮਾਰੋ ਮਾਰੋ। ਇਹਨਾਂ ਦਾ ਨਾ, ਇਹਨਾਂ ਦਾ ਸਾਰਾ ਰਿਕਾਰਡ ਬਣਾਓ ਟੋਟਲ, ਆਪਾਂ ਕਿਸੇ ਨੂੰ ਨਹੀਂ ਬਖਸ਼ਣਾ।
ਨਹੀਂ ਸਰ, ਆਪਾਂ ਬਸ ਕੋਈ ਫਿਰ ਅਸੀਂ ਤਾਂ ਸਰ ਇੱਕ ਇੱਕ ਦੁਕਾਨ ਤੇ ਸਰ।
ਹਾਂ ਹਾਂ, ਸਾਡੇ ਕਿਸਾਨ ਨੂੰ ਜਦ ਹੜ੍ਹ ਆਏ ਆ, ਇਹ ਆਪਣੇ ਬੰਦੇ ਮਹਿੰਗੀ ਖਾਦ ਦੇਣ। ਹਾਂ, ਆ ਜਾਓ। ਕਿੱਥੇ?
ਆਹ ਯਾਰ, ਇੰਨਾ ਚਿਰ ਲਾਤਾ ਤੁਸੀਂ।
ਕੋਈ ਨਹੀਂ।
ਲੜਕਾ ਕਿੱਥੇ ਉਹਨਾਂ ਦਾ?
ਸਰ, ਕੀ ਨਾਂ ਜੀ? ਕੀ ਨਾਂ ਤੁਹਾਡਾ?
ਮੇਰਾ ਨਾਮ ਸ਼ੁਭ ਤੇ ਬਾਊ ਜੀ ਨਾਮ ਫਕੀਰ ਚੰਦ।
ਸ਼ੁਭ। ਫਕੀਰ ਚੰਦ ਜੀ।
ਦੁਕਾਨ ਦੇ ਮਾਲਕ।
ਸ਼ੁਭ ਜੀ, ਗੱਲ ਇਹ ਜੇ ਕਿ ਸਾਡੇ ਕੋਲ ਆਈਆਂ ਜੇ ਸ਼ਿਕਾਇਤਾਂ, ਮੈਂ ਤਾਂ ਆਪ ਆਇਆ ਜਿੱਥੇ ਹੜ੍ਹ ਆਏ ਆ, ਆਪਾਂ ਨਜਾਇਜ਼ ਫਾਇਦਾ ਉਠਾ ਰਹੇ ਲੋਕਾਂ ਦਾ, ਡਾਇਆ ਖਾਦ ਮਹਿੰਗੀ ਦੇ ਰਹੇ ਆ ਔਰ ਧੱਕੇ ਨਾਲ ਉਹਨਾਂ ਨੂੰ ਨਾਲ ਦੂਜਾ ਸਮਾਨ ਦੇ ਰਹੇ। ਅੱਜ ਮੈਂ ਐਗਰੀਕਲਚਰ ਅਫਸਰ ਨੂੰ ਨਾਲ ਲੈ ਕੇ ਆਇਆ, ਤਹਿਸੀਲਦਾਰ ਨੂੰ ਨਾਲ ਲੈ ਕੇ ਆਇਆ। ਸਰ ਜੀ, ਜੇ ਅੱਜ ਤੋਂ ਬਾਅਦ ਮੈਨੂੰ ਇੱਕ ਵੀ ਸ਼ਿਕਾਇਤ ਆ ਗਈ ਤੇ ਤੁਹਾਡੀ ਦੁਕਾਨ ਸੀਲ ਹੋ ਜਾਏਗੀ। ਮੈਂ ਤੁਹਾਨੂੰ ਅੱਜ ਹੱਥ ਜੋੜਨ ਆਇਆ ਜੀ।
ਮੈਂ ਕੱਲੀ ਹੱਥ
ਹਾਂ, ਬਸ ਇਹ ਤੋਂ ਬਾਅਦ ਕਾਨੂੰਨੀ ਕਾਰਵਾਈ ਹੋਣੀ ਜੀ।
ਉਹ ਇੱਕ ਬਾਊ ਜੀ ਨੇ ਉਹ ਲਿਖਵਾਇਆ ਸੀ।
Please. ਹਾਂ, ਤੁਸੀਂ ਸਰ, ਮੈਂ ਤੁਹਾਡੇ ਅਗਾੜੀ ਹੱਥ ਜੋੜ ਕੇ ਕਹਿੰਦਾ ਕਿ ਯਾਰ ਕਿਸਾਨ ਦੀ ਅੱਗੇ ਬੜੀ ਬੁਰੀ ਹਾਲਤ ਹੈ।
ਹਾਂ, ਕੋਈ ਗੱਲ ਨਹੀਂ।
ਆਪਾਂ ਯਾਰ ਕਿਸਾਨ ਵਿਚਾਰਾ ਜੱਟ ਤੇ ਹੜ੍ਹਾਂ ਨਾਲ ਪੀੜਤ ਹੋ ਗਿਆ, ਆਪਾਂ ਮਗਰੋਂ ਉਹਨਾਂ ਨੂੰ ਖਾਦਾਂ ਮਹਿੰਗੀਆਂ ਦੇ ਰਹੇ, ਨਾਲ ਉਹਨਾਂ ਨੂੰ ਦੂਜਾ ਸਮਾਨ ਵੀ ਦੇ ਰਹੇ, 2-2 ਹਜ਼ਾਰ ਦੀ ਬੋਰੀ ਯਾਰ ਕਿੱਡੀ।
ਆਈ ਸੋ ਸੇਵਾ ਹੈਲਪ ਕਰਦਾ। ਹਾਂ ਬਾਪੂ।
ਨਹੀਂ ਸਰ, ਬਸ ਅੱਜ ਤੋਂ ਬਾਅਦ।
ਠੀਕ ਹੈ ਜੀ।
ਸਰ ਜੀ, ਹੁਣ ਮੈਂ ਤੁਹਾਨੂੰ ਕਾਲ ਕਰੂੰਗਾ।
ਠੀਕ ਹੈ ਸਰ।
ਅਸੀਂ ਤਾਂ ਸਭ ਤੋਂ ਫਾਇਦਾ।
ਸਰ ਜੀ, ਮੈਂ ਤੁਹਾਨੂੰ ਕਾਲ ਕਰਕੇ ਦੱਸ ਦੂੰ ਜਦੋਂ ਮੈਨੂੰ ਕਿਸੇ ਕਿਸਾਨ ਨੇ ਕਾਲ ਕੀਤੀ। ਲੌਕ ਕਰ ਦਿਓ ਉਸੇ ਵੇਲੇ 2 ਮਿੰਟ 'ਚ ਦੁਕਾਨ।
ਰਾਈਟ।
ਹਾਂ।
ਉਹ ਵਿਸ਼ਾਲ ਨੂੰ ਕਹਿਣਾ ਗੋਡਾਊਨ ਖੋਲੇ।
ਮਾਈਕ ਲਗਾ ਮੈਂ ਭੈਣ ਚੋਦ ਨਹੀਂ
ਤੋ ਤੁਹਾਨੂੰ ਪਤਾ ਹੜ੍ਹ ਆਇਆ, ਕਿਸਾਨ ਸਾਨੂੰ ਸ਼ਿਕਾਇਤਾਂ ਕਰ ਰਹੇ ਆ ਕਿ ਸਾਨੂੰ ਡਾਇਆ ਖਾਦ ਜਿਹੜੀ ਉਹ ਮਹਿੰਗੀ ਦਿੱਤੀ ਜਾ ਰਹੀ ਹੈ ਔਰ ਡਾਇਆ ਦੇ ਨਾਲ ਜਿਹੜਾ ਦੂਜਾ ਕੰਪਨੀਆਂ ਦਾ ਸਮਾਨ ਦਿੱਤਾ ਜਾ ਰਿਹਾ। ਸਰ ਜੀ, ਦੂਜਾ ਸਮਾਨ ਨਹੀਂ ਜੇ ਵੇਚਣ ਦਾ। ਜੇ ਅੱਜ ਤੋਂ ਬਾਅਦ ਪਤਾ ਲੱਗ ਗਿਆ ਕਿ ਤੁਸੀਂ ਕਿਸੇ ਨੂੰ ਡਾਇਆ ਦੀ ਬੋਰੀ ਰੇਟ ਤੋਂ ਵੱਧ ਦਿੱਤੀ ਹੈ ਤੇ ਤੁਹਾਡੇ ਖਿਲਾਫ ਸਰ ਕਾਰਵਾਈ। ਅੱਜ ਮੈਂ ਹੱਥ ਜੋੜਨ ਆਇਆ ਜੇ, ਬਾਅਦ ਚ ਮੈਂ ਕਾਨੂੰਨ ਔਰ ਨਾਲ ਹੀ ਲੈ ਕੇ ਆਇਆ ਮੈਂ ਐਗਰੀਕਲਚਰ ਅਫਸਰ ਨੂੰ। ਬਾਅਦ ਚ ਅਸੀਂ ਤੁਹਾਡੀਆਂ ਦੁਕਾਨਾਂ ਸੀਲ ਕਰ ਦਿੱਤੀਆਂ। ਬਸ ਇਹ ਗੱਲ ਦਾ ਖਿਆਲ ਰੱਖਿਓ। ਹਾਂ।
ਬਾਈਟ ਕਰ ਲਈਏ। ਬਾਈਟ ਲਿਆਈ ਯਾਰ, ਬਾਈਟ ਕਰ ਲਈਏ।
ਪੁਰਾਣੀ ਸਬਜ਼ੀ ਮੰਡੀ।
ਲਾਓ ਲਾਓ ਲਾਓ, ਸਰ ਬਾਈਟ ਕਰ ਲਈ। ਇੱਕ ਮਿੰਟ, ਮੈਂ ਜੇਬ ਆਓ ਮੱਲੀ ਯਾਰ। ਚਲੋ ਚਲੋ ਚਲੋ। ਲਓ ਮੱਲੀ ਸਾਹਿਬ।
ਆ ਜਾਓ। ਤਹਿਸੀਲਦਾਰ ਕਿੱਥੇ ਗਏ?
ਵੀਰ ਜੀ, ਆ ਫੜੋ ਮਾੜਾ ਜਿਹਾ ਮਾਈਕ ਫੜੋ।
ਆ ਜਾਓ।
ਉੱਪਰ ਕਰ, ਉੱਪਰ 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 ਦੇ ਬਰਾਬਰ ਇਹ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਹਾਂਜੀ ਸਰ, ਅੱਜ ਦੁਕਾਨਾਂ ਦੇ ਵਿੱਚ ਜਾ ਕੇ ਵਾਰਨਿੰਗ ਦਿੱਤੀ ਹੈ ਜੀ, ਕੀ ਮਾਮਲਾ ਸਰ?
ਸਰ ਜੀ, ਬਹੁਤ ਸਾਰੇ ਕਿਸਾਨਾਂ ਨੇ ਪਿਛਲੇ 2-3 ਦਿਨ ਤੋਂ ਕੰਪਲੇਂਟ ਕੀਤੀ ਹੈ ਕਿ ਸਾਨੂੰ ਜਿਹੜਾ ਹੜ੍ਹ ਪੀੜਤ ਕਿਸਾਨਾਂ ਨੇ, ਅੱਜ ਵੀ ਸਾਡੇ ਮੰਤਰੀ ਸਾਹਿਬ ਆਏ ਤਾਂ ਉਦੋਂ ਵੀ ਇੱਕ ਕਿਸਾਨ ਨੇ ਕਿਹਾ ਜੀ ਕਿ ਸਾਨੂੰ ਡਾਇਆ ਖਾਦ ਜਿਹੜੀ ਮਹਿੰਗੀ ਦਿੱਤੀ ਜਾ ਰਹੀ ਹੈ ਤੇ ਦਿੰਦੇ ਦੀ ਜੇ ਦਿੰਦੇ ਆ, ਮਹਿੰਗੀ ਦਿੰਦੇ ਆ ਤੇ ਨਾਲ ਸਾਨੂੰ ਪ੍ਰਾਈਵੇਟ ਕੰਪਨੀਆਂ ਦਾ ਮਾਲ ਚੁਕਾਉਂਦੇ ਆ। ਮੈਂ ਕਿਉਂਕਿ ਆਪਣਾ ਸ਼ਹਿਰ ਹੈ ਅਜਨਾਲਾ, ਮੈਂ ਦੁਕਾਨਦਾਰਾਂ ਨੂੰ ਬੇਨਤੀ ਕਰਨ ਆਇਆ ਸੀਗਾ, ਜਿਹੜੇ ਬੰਦੇ ਖਾਦ ਤੇ ਦਵਾਈਆਂ ਵੇਚਦੇ ਆ, ਭਈ ਜੇ ਤੁਸੀਂ ਅੱਜ ਤੋਂ ਬਾਅਦ ਕਿਸੇ ਨੇ ਵੀ ਡਾਇਆ ਖਾਦ ਮਹਿੰਗੀ ਵੇਚੀ ਜਾਂ ਡਾਇਆ ਖਾਦ ਦੇ ਨਾਲ ਕੋਈ ਪ੍ਰਾਈਵੇਟ ਕੰਪਨੀਆਂ ਦਾ ਸਮਾਨ ਧੱਕੇ ਨਾਲ ਕਿਸਾਨਾਂ ਨੂੰ ਦਿੱਤਾ ਤੇ ਸਰ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਹੋਊਗੀ। ਮੈਂ ਆਪਣੇ ਬਲਾਕ ਐਗਰੀਕਲਚਰ ਅਫਸਰ ਸਾਹਿਬ ਨੂੰ ਨਾਲ ਲੈ ਕੇ ਆਇਆ, ਤਹਿਸੀਲਦਾਰ ਸਾਹਿਬ ਨੂੰ ਨਾਲ ਲੈ ਕੇ ਆਇਆ। ਜਿਹੜਾ ਵੀ ਬੰਦਾ ਸਰ ਇਸ ਟਾਈਮ ਦੇ ਉੱਤੇ, ਸਾਨੂੰ ਸਭ ਨੂੰ ਸ਼ਰਮ ਆਉਣੀ ਚਾਹੀਦੀ ਆ ਕਿ ਸਾਡਾ ਕਿਸਾਨ ਵਿਚਾਰਾ ਉਹ ਹੜ੍ਹ ਪੀੜਤ ਆ, ਬਹੁਤ ਮਜਬੂਰੀ ਆ ਉਹਦੀ, ਆਪਾਂ ਜਦ ਉਹਦਾ ਨਜਾਇਜ਼ ਫਾਇਦਾ ਉਠਾ ਰਹੇ ਆ। ਇਸ ਕਰਕੇ ਅੱਜ ਮੈਂ ਪਹਿਲੇ ਦਿਨ ਤੇ ਇਹਨਾਂ ਦੇ ਅਗਾੜੀ ਹੱਥ ਹੀ ਜੋੜੇ ਆ ਤੇ ਦੂਜੀ ਵਾਰ ਹੁਣ ਕਾਨੂੰਨ ਆਪਣੀ ਕਾਰਵਾਈ ਕਰੂਗਾ। ਜਦੋਂ ਸਾਨੂੰ ਪਤਾ ਲੱਗ ਗਿਆ, ਮੈਨੂੰ ਕਿਸੇ ਕਿਸਾਨ ਨੇ ਕਾਲ ਕਰਤੀ ਕਿ ਸਾਨੂੰ ਡਾਇਆ ਜਿਹੜੀ 2000 ਦੀ ਮਿਲਦੀ ਹੈ, 1800 ਦੀ ਮਿਲਦੀ ਹੈ, ਤੇ ਮੈਂ ਉਸੇ ਵੇਲੇ ਉਹਦੇ ਖਿਲਾਫ ਕਾਰਵਾਈ ਕਰ।
ਲੱਗਦਾ ਨਹੀਂ ਇਸ ਦੁੱਖ ਦੀ ਘੜੀ ਸਗੋਂ ਸੇਵਾ ਕਰਨ ਦੀ ਜ਼ਰੂਰਤ ਹੈ, ਪਰ ਸੇਵਾ ਕਰਨ।
ਸਾਰੇ ਬੜੇ ਬੰਦੇ, ਮੈਂ ਕੀ ਸ਼ਬਦ ਇਹਨਾਂ ਲਈ, ਉਹ ਚਿੱਟਾ ਲਹੂ ਹੋ ਗਿਆ ਇਹਨਾਂ ਦਾ, ਦੂਜਾ ਲਹੂ ਨਹੀਂਗਾ। ਔਰ ਹੜ੍ਹ ਪੀੜਤਾਂ ਦੇ ਨਾਲ ਜਿਹੜਾ ਇਦਾਂ ਕਰੂਗਾ, ਇਹਨਾਂ ਦੇ ਬੱਚਿਆਂ ਦੇ ਅਗਾੜੀ ਇਹ ਚੀਜ਼ਾਂ ਆ ਜਾਣੀਆਂ। ਤੁਸੀਂ ਕਿਸਾਨਾਂ ਨਾਲ ਇਦਾਂ ਕਰ ਰਹੇ ਹੋ, ਅੰਨਦਾਤੇ ਨਾਲ ਇਦਾਂ ਕਰ ਰਹੇ ਹੋ। ਅੰਨਦਾਤਾ ਇਸ ਵੇਲੇ ਦੁਖੀ ਆ, ਤੁਸੀਂ ਯਾਰ ਅੰਨਦਾਤੇ ਨੂੰ ਖਾਦਾਂ ਮਹਿੰਗੀਆਂ ਦੇ ਰਹੇ ਹੋ। ਇਹ ਤੇ ਆਪਣੇ ਆਪ ਬਹੁਤ ਵੱਡੀ ਸ਼ਰਮ ਵਾਲੀ ਗੱਲ ਹੈ। ਸੋ ਅੱਜ ਕਿਉਂਕਿ ਆਪਣੇ ਸ਼ਹਿਰ ਦੇ ਵਾਸੀ ਨੇ, ਅੱਜ ਤੇ ਹੱਥ ਜੋੜੇ ਆ, ਪਰ ਮੁੜ ਕੇ ਨਹੀਂ ਜੋੜਾਂਗੇ। ਮੁੜ ਕੇ ਕਾਨੂੰਨ ਆਪਣਾ ਕੰਮ ਕਰੂਗਾ, ਕਾਨੂੰਨ ਇਹਨਾਂ ਦੇ ਖਿਲਾਫ ਸਖਤ ਕਾਰਵਾਈ ਕਰੂਗਾ ਔਰ ਇਹਨਾਂ ਦੀਆਂ ਦੁਕਾਨਾਂ ਬੰਦ ਕਰਾਵਾਂਗੇ, ਸੀਲ ਕਰ ਦਾਂਗੇ। ਜੇ ਕਿਸੇ ਕਿਸਾਨ ਦੇ ਨਾਲ, ਕਿਸੇ ਵੀ ਜ਼ਿਮੀਂਦਾਰ ਦੇ ਨਾਲ ਇਹਨਾਂ ਨੇ ਖਾਦ ਮਹਿੰਗੀ ਵੇਚੀ ਤੇ ਇਹਨਾਂ ਦੇ ਖਿਲਾਫ ਕਾਰਵਾਈ ਕਰ।